ਆ ਦੇਖੋ ਜੀ, ਬੇਲੇ ਦੇ ਲਾਗੇ ਹੈ ਮਾਲੇਵਾਲ, ਕਹਿੰਦੇ ਜੀ ਦੌਦਪੁਰ ਵਾਲਾ ਬੰਨ ਹੈ ਜੀ। ਆਹ ਦੇਖੋ ਜੀ, ਕੰਮ ਹੋ ਰਿਹਾ, ਜਾਲ ਬੰਨ ਹੋ ਰਿਹਾ ਜੀ। ਔਰ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ ਜੀ ਔਰ ਬੜੇ ਜਜ਼ਬੇ ਦੇ ਨਾਲ ਕੰਮ ਹੋ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੀ। ਔਰ ਇਸ ਸਮੇਂ ਜਿਸ ਥਾਂ ਤੇ ਅਸੀਂ ਖੜੇ ਹਾਂ ਜੀ, ਔਰ ਇੱਥੇ ਪੂਰਾ ਪਾਣੀ ਹੈ ਜੀ ਔਰ ਇਹਨਾਂ ਨੇ ਰੋੜੇ ਪਾ ਕੇ, ਪੱਥਰ ਪਾ ਕੇ, ਬਜਰੀ ਪਾ ਕੇ ਇਸ ਨੂੰ ਬਿਲਕੁਲ ਸੈੱਟ ਕਰ ਲਿਆ ਜੀ। ਆਹ ਦੇਖੋ ਜੀ, ਸੇਵਾ ਹੋ ਰਹੀ ਜੀ, ਬੜੀ ਜ਼ਬਰਦਸਤ ਸੇਵਾ ਹੋ ਰਹੀ ਹੈ ਜੀ। ਕਮਾਲ ਦੀ ਗੱਲ ਹੈ ਜੀ, ਜਜ਼ਬਾ ਜੌ ਜਲਾਲ ਵੇਖ ਕੇ ਬਹੁਤ ਵਧੀਆ ਲੱਗਿਆ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਮਾਲ ਕੀਤਾ ਹੋਇਆ, ਬਹੁਤ ਜ਼ਬਰਦਸਤ ਕੰਮ ਕੀਤਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਹਾਂਜੀ, ਸਤਿਗੁਰੂ ਕੀ।
ਹਾਂ, ਚੱਲ ਰਹੀ ਸੇਵਾ ਜੀ। ਹਾਂ, ਆਹ ਦੇਖੋ ਜੀ, ਐਦਾਂ ਨੌਜਵਾਨ, ਬਜ਼ੁਰਗ, ਹਰੇਕ ਬੰਦਾ, ਹਰੇਕ ਏਜ ਗਰੁੱਪ ਦਾ ਅ, ਵਿਅਕਤੀ ਇਸ ਥਾਂ ਤੇ ਪਹੁੰਚਿਆ ਹੋਇਆ ਹੈ। ਇੱਥੇ ਖੜ ਕੇ ਅਸੀਂ ਵੀਡੀਓ ਬਣਾ ਰਹੇ ਹਾਂ ਔਰ ਬੜਾ ਮੁਸ਼ਕਲ ਹੈ ਇੱਥੇ ਚੱਲਣਾ, ਲੇਕਿਨ ਇੱਥੇ ਫੇਰ ਵੀ ਕੰਮ ਹੋ ਰਿਹਾ ਜੀ, ਜਜ਼ਬਾ ਵੇਖਣ ਵਾਲਾ ਹੈ। ਇੱਧਰ ਦਰਿਆ ਦਿਖਾ ਦਿਓ ਜੀ ਨਾਲ ਜੀ। ਆਹ ਦੇਖੋ ਜੀ, ਜਾਲ ਲੱਗ ਰਿਹਾ ਜੀ ਨਾਲ ਜੀ, ਔਰ ਜਾਲ ਬੰਨਿਆ ਜਾ ਰਿਹਾ ਜੀ। ਐਦਾਂ ਬਣਦੀ ਜੀ ਗੱਲ ਜੀ, ਐਦਾਂ ਹੁੰਦੀ ਜੀ ਗੱਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਡਟੇ ਹੋਏ ਜੀ?
ਹਾਂਜੀ ਹਾਂਜੀ, ਫੁੱਲ।
ਬਹੁਤ ਜ਼ਬਰਦਸਤ ਕੰਮ ਹੈ ਜੀ। ਕਿਹੜਾ ਪਿੰਡ, ਨਾਂ ਕੀ ਤੁਹਾਡਾ?
ਹਾਂਜੀ ਹਾਂਜੀ, ਪਿੰਡ ਬਡਾਲੀ ਹੈ ਜੀ।
ਅੱਛਾ, ਹੂੰ, ਕਦ ਦੇ ਆਏ ਹੋਏ?
ਹਾਂਜੀ, ਨੇੜੇ ਕਰਾਲੀ ਹੈ ਜੀ।
ਕਦ ਦੇ ਆਏ ਹੋਏ ਤੁਸੀਂ?
ਸਵੇਰ ਦੇ ਆਏ ਹੋਏ ਜੀ।
ਸਵੇਰ ਦੇ ਆਏ ਹੋਏ। ਕੌਣ ਕੌਣ ਆਇਆ ਘਰੋਂ?
ਹਾਂਜੀ, ਕਾਫੀ ਪਿੰਡ ਦੇ ਹੈਗੇ ਬੰਦੇ ਸਾਡੇ, ਪੱਚੀ ਤੋਂ ਤੀਹ ਮੁੰਡੇ ਸਾਡੇ ਪਿੰਡ ਤੇ ਆਏ ਹੋਏ ਜੀ।
ਤੀਹ ਮੁੰਡੇ ਆਏ ਹੋਏ ਆ।
ਹਾਂਜੀ ਹਾਂਜੀ, ਸ਼ਾਨ ਵੱਖਰੇ, ਬੱਲੇ ਬੱਲੇ ਜੀ।
ਹਾਂ, ਪੰਜਾਬੀਆਂ ਦੀ ਬੱਲੇ ਬੱਲੇ।
ਸਾਡਾ ਸਾਰਾ ਇਲਾਕਾ ਇਹੋ ਜੀ, ਸਿੰਘ ਭਗਵੰਤਪੁਰੇ ਤੋਂ ਜੀ, ਭਾਗੋ ਮਾਜਰੇ ਤੋਂ, ਟੰਗਰਾਲੀ ਤੋਂ, ਵੀਰ ਉਰੇ ਖਾਬੜਿਆਂ ਤੋਂ ਜੀ, ਰੰਗੀਆਂ ਤੋਂ, ਸਹੇੜੀ ਤੋਂ, ਸਾਡਾ ਸਾਰਾ ਇਲਾਕਾ ਆਇਆ ਹੋਇਆ ਜੀ।
ਹਾਂ, ਆਹ ਦੇਖੋ ਜੀ। ਹਾਂਜੀ। ਹੂੰ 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 ਤੁਹਾਨੂੰ ਕਿੱਦਾਂ ਪਤਾ ਲੱਗਿਆ? ਜਦ ਪਤਾ ਲੱਗ ਕਿ- ਕਿਹੜੇ ਮਾਧਿਅਮ ਰਾਹੀਂ ਪਤਾ ਲੱਗਿਆ ਇੱਥੇ ਤੁਹਾਨੂੰ?
ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗੀ ਜਾਂਦਾ ਜੀ।
ਅੱਛਾ, ਤੇ ਇਹਦਾ ਮਤਲਬ ਅਸੀਂ ਜੋ ਸੋਸ਼ਲ ਮੀਡੀਆ ਤੇ ਕੰਮ ਕਰ ਰਹੇ, ਸੰਗਤ ਪਹੁੰਚੇ ਇੱਥੇ।
ਹਾਂਜੀ ਹਾਂਜੀ ਹਾਂਜੀ, ਸਾਰਾ ਪਹੁੰਚਦਾ ਜੀ, ਸਾਰਾ ਪਹੁੰਚ।
ਹੂੰ, ਉਹ ਕਹਿੰਦੇ ਜੇ ਰੱਬ ਦੇ ਦਰਸ਼ਨ ਕਰਨੇ ਇੱਥੇ ਆ ਜਾਓ। ਹੈ।
ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਹੂੰ, ਲਓ ਜੀ, ਲਓ ਜੀ, ਐਦਾਂ ਚੱਲ ਰਿਹਾ ਜੀ ਕੰਮ।
ਹਾਂਜੀ।
ਆਣ ਦਿਓ ਜੀ, ਆਣ ਦਿਓ, ਆਣ ਦਿਓ, ਆਣ ਦਿਓ। ਕੋਈ ਨਹੀਂ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਆਹ ਲਓ ਜੀ, ਇਸ਼ਾਰਾ ਆ ਰਿਹਾ ਜੀ ਵੀ ਕੰਮ ਜਿਹੜਾ ਹੈ ਅਗਲੀ ਖੇਪ ਆ ਰਹੀ ਹੈ ਜੀ। ਆਹ ਦੇਖਿਓ ਕੰਮ ਦਾ ਨਜ਼ਾਰਾ ਦੇਖੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਚਾਲ ਹੈ ਜੀ? ਕੀ ਨਾਮ ਹੈ ਜੀ ਤੁਹਾਡਾ?
ਰੇਸ਼ਮ ਸਿੰਘ ਬਡਾਲੀ ਜੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਪ੍ਰਧਾਨ ਰੋਪੜ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ,
ਫਿਰ ਕਿੱਦਾਂ ਕਹਿੰਦੇ ਜੀ ਇਹਨੂੰ, ਕਿੱਦਾਂ ਦੇਖਦੇ ਤੁਸੀਂ ਸਾਰੇ ਨਜ਼ਾਰੇ ਨੂੰ?
ਦੇਖੋ ਜੀ, ਕੁਛ ਵੀ ਨਹੀਂ ਦੇਖਦੇ ਅਸੀਂ। ਜਿਹੜੀ ਆਫਤ, ਕੁਦਰਤੀ ਆਫਤ ਆਈ ਹੈ, ਦੇਖੋ ਆਫਤ ਵੱਡੀ ਹੈ, ਲੇਕਿਨ ਫੇਰ ਵੀ ਪੰਜਾਬੀ ਇਹ ਸਰਦਾਰ ਹਰੀ ਸਿੰਘ ਨਲੂਏ ਦੇ ਵਾਰਸ, ਇਹ ਗੁਰੂ ਪੀਰ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੀ।
ਹੂੰ, ਹਾਂ, ਹੂੰ
ਸੋ ਜਿਹੜੀ ਖੂਨ ਦੇ ਵਿੱਚੋਂ ਗੁੜ੍ਹਤੀ ਮਿਲੀ ਹੈ ਇਹਨਾਂ ਨੂੰ, ਉਸ ਵਿੱਚੋਂ ਤੁਸੀਂ ਆਪ ਦੇਖ ਲਓ ਸਪਿਰਿਟ।
ਜੀ,
ਉਹ ਦੇਖੋ ਅੱਜ ਕਿਵੇਂ ਨੌਜਵਾਨ, ਬਜ਼ੁਰਗ, ਬੀਬੀਆਂ, ਬੱਚੇ ਸਾਰੇ ਹੀ ਰਲ ਕੇ ਜਿਹੜੀ ਆਫਤ ਆਈ ਤੀ, ਇਹ ਸਾਰੇ ਤੁਸੀਂ ਦੇਖ ਲਓ ਅੱਜ ਬੰਨ ਪੂਰਤਾ।
ਹੂੰ
ਫਿਰ ਵੀ ਇਹ ਉਹੀ ਦਰਿਆਵਾਂ ਨੂੰ ਠੱਲਣ ਵਾਲੀ ਕੌਮ ਦੇ ਵਾਰਸ ਹੈ।
ਹੂੰ ਹਾਂ,
ਠੀਕ ਹੈ। ਸਾਡੇ ਸਾਹਿਬ ਵੱਡੇ ਵਡੇਰਿਆਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਮੁਲਤਾਨ ਦਾ ਕਿਲ੍ਹਾ ਫਤਿਹ ਨਹੀਂ ਸੀ ਹੋ ਰਿਹਾ ਤਾਂ ਬੇਨਤੀ ਕੀਤੀ, ਤਾਂ ਬਾਬਾ ਫੂਲਾ ਸਿੰਘ ਨੇ, ਅਕਾਲੀ ਬਾਬਾ ਫੂਲਾ ਸਿੰਘ ਨੇ ਅਰਦਾਸ ਬੇਨਤੀ ਕਰਕੇ ਚਾਲੇ ਪਾਏ ਤੇ ਅਟਕ ਚੜਿਆ ਹੋਇਆ ਸੀ।
ਹੂੰ ਹੂੰ
ਲੇਕਿਨ ਉਹਨਾਂ ਨੇ ਕਿਹਾ ਵੀ ਹੁਣ ਪਿੱਛੇ ਨਹੀਂ ਮੁੜਨਾ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਵੀ ਪਿੱਛੇ ਮੁੜਿਆ ਉਹ ਵੀ ਅਜੇ ਸਮਾਂ ਨਹੀਂ।
ਜੀ,
ਕਹਿੰਦੇ ਨਹੀਂ, ਹੁਣ ਅਰਦਾਸਾਂ ਸੋ ਚੁੱਕੇ ਆ, ਤੇ ਅਟਕ ਨੂੰ ਵੀ ਠੱਲਤਾ ਸੀ।
ਹੂੰ ਹੂੰ
ਸੋ ਇਹ ਚਨਾਬ ਨੂੰ ਬੰਨਣ ਵਾਲੇ, ਅਟਕ ਨੂੰ ਬੰਨਣ ਵਾਲੇ ਸੂਰਮੇ, ਉਹਨਾਂ ਦੇ ਹੀ ਅੱਜ ਵਾਰਸ ਹੈ ਜਿਹੜੇ ਅੱਜ ਫੇਰ ਜਦੋਂ ਆਫਤ ਆਈ ਫੇਰ ਇਹ ਕਿਸੇ ਤਰੀਕੇ ਨਾਲ ਉਹਦਾ ਲੜਾ ਆਪਣਾ ਮੁਕਾਬਲਾ ਕਰ ਰਹੇ ਰਲ ਮਿਲ ਕੇ। ਹਾਂਜੀ, ਇਹ ਹੈ।
ਹੂੰ। ਆਹ ਦੇਖੋ ਜੀ, ਐਦਾਂ ਹੁੰਦੀ ਜੀ ਗੱਲ। ਜਿਹੜਾ ਨਜ਼ਦੀਕ ਆ ਜਾਓ ਜੀ ਥੋੜਾ।
ਆਹ ਦੇਖੋ ਜੀ, ਐਦਾਂ ਹੁੰਦੀ ਜੀ ਗੱਲ ਜੀ। ਬਹੁਤ ਜ਼ਬਰਦਸਤ ਕੰਮ ਹੈ ਜੀ। ਹਰੇਕ ਉਮਰ ਦਾ, ਹਰੇਕ ਵਰਗ ਦਾ ਵਿਅਕਤੀ ਇੱਥੇ ਪਹੁੰਚਿਆ ਹੋਇਆ ਜੀ। ਕਿਆ ਕਹਿੰਦੇ ਜੀ ਤੁਸੀਂ?
ਹਾਂਜੀ, ਦੇਖੋ, ਜਿੱਥੇ ਸਰਕਾਰਾਂ ਫੇਲ ਹੋ ਜਾਣ, ਚਾਹੇ ਉਹ ਕਰੋਨਾ ਹੋਵੇ, ਕੁਛ ਵੀ ਹੋਵੇ, ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਜਦੋਂ ਵੀ ਚਾਹੇ ਸਰਕਾਰਾਂ ਕੁਦਰਤੀ ਕਰੋਪੀ ਜਦੋਂ ਵੀ ਆਈ, ਸਰਕਾਰਾਂ ਫੇਲ ਹੋ ਗਈਆਂ, ਕਿਤੇ ਨਾ ਕਿਤੇ ਉਹਨਾਂ ਦਾ ਸਿਸਟਮ ਫੇਲ ਹੋ ਗਿਆ, ਕਿਤੇ ਨਾ ਕਿਤੇ ਉਹ ਧਿਆਨ ਨਹੀਂ ਦੇ ਸਕੇ, ਉਹ ਸਮਝ ਨਹੀਂ ਸਕੇ ਵੀ ਹਾਂ ਇਹ ਆਫਤ ਤੋਂ ਪਹਿਲਾਂ ਵੀ ਅਸੀਂ ਕੁਝ ਕਰ ਸਕੀਏ, ਉਹ ਨਹੀਂ ਸਮਝ ਸਕੇ।
ਹਾਂ, ਹੂੰ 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 ਜੀ, ਹੂੰ
ਹਰ ਸਾਲ ਦਰਿਆ ਆਉਂਦੇ ਨੇ, ਲੇਕਿਨ ਸਰਕਾਰਾਂ ਨੂੰ ਪਤਾ ਨਹੀਂ ਵੀ ਇਹਨਾਂ ਦੀ ਸਫਾਈ ਵੀ ਕਰਨੀ ਹੈ, ਇਹਨਾਂ ਦੇ ਕੰਢੇ ਮਜ਼ਬੂਤ ਕਰਨੇ, ਅਸੀਂ ਪ੍ਰਬੰਧ ਕਰਨਾ।
ਹੂੰ ਹੂੰ
ਤੁਸੀਂ ਇਹ ਦੇਖੋ ਇੱਥੇ ਕਿਉਂ ਖਾਰ ਪਈ, ਇੱਥੇ ਵੀ ਸਰਕਾਰਾਂ ਦੀ ਮਿਲੀ ਭੁਗਤ ਨਾਲ ਵੱਡੀ ਤਰੀਕੇ ਨਾਲ ਮਾਈਨਿੰਗ ਹੋ ਕੇ ਟੋਆ ਪੱਟਿਆ ਹੋਇਆ ਵਾ ਸੀ, ਮਾਈਨਿੰਗ ਹੋਈ ਵੀ ਸੀ, ਤਾਂ ਹੀ ਕਰਕੇ ਦਰਿਆ ਨੇ ਇੱਥੇ ਠੱਲ ਪਾ ਕੇ ਇਹਨੂੰ ਖਾਰਿਆ।
ਹੂੰ ਅੱਛਾ, ਇਸ ਥਾਂ ਤੇ ਮਾਈਨਿੰਗ ਹੋਈ ਹੈ। ਹੂੰ ਹੂੰ
ਸੋ ਕਿਤੇ ਨਾ ਜੇ ਸਰਕਾਰਾਂ ਨੇ ਮਾਈਨਿੰਗ ਕਰਨੀ, ਪ੍ਰੋਪਰ ਕਾਨੂੰਨ ਦੇ ਵਿੱਚ ਰਹਿ ਕੇ ਸਾਰੇ ਦਰਿਆ ਦੇ ਵਿੱਚ ਮਾਈਨਿੰਗ ਕਰਕੇ ਸਫਾਈ ਕਰ ਦੇਣ, ਮਾੜੀ ਗੱਲ ਕੋਈ ਨਹੀਂ।
ਹੂੰ
ਲੇਕਿਨ ਲੇਕਿਨ ਕਿਤੇ ਮਿਲੀ ਭੁਗਤ ਨਾਲ ਸਰਕਾਰ ਆਪਦੇ ਬੰਦਿਆਂ ਜਿਹੜੇ ਆਪ ਦਾ ਕੰਮ ਕਰਦੀਆਂ, ਪਰ ਲੇਕਿਨ ਉਹ ਧਿਆਨ ਨਹੀਂ ਦੇ ਰਹੀਆਂ ਵੀ ਹਾਂ ਕਿਵੇਂ ਅਸੀਂ ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਪ੍ਰਸਥਿਤੀਆਂ ਆਉਣੀਆਂ, ਔਂਕੜਾਂ ਆਉਣੀਆਂ, ਉਹਦਾ ਕਿਵੇਂ ਅਸੀਂ ਮੁਕਾਬਲਾ ਕਰਨਾ।
ਹੂੰ
ਉੱਥੇ ਉਹ ਸਰਕਾਰਾਂ ਇਗਨੋਰ ਕਰ ਰਹੀਆਂ ਉਸ ਚੀਜ਼ ਨੂੰ।
ਜੇ ਗੱਲ ਅਸੀਂ ਕਰੀਏ, ਵਰਖਾ ਤਾਂ ਪਹਿਲਾਂ ਵੀ ਪੈਂਦੀ ਹੁੰਦੀ ਸੀ।
ਹਾਂਜੀ
ਅੱਜ ਤੋਂ ਪਿੱਛੇ ਵੀਹ ਸਾਲ, ਪੱਚੀ ਸਾਲ ਤੇ ਨਜ਼ਰ ਮਾਰੀਏ, ਤੀਹ ਸਾਲ ਤੇ ਬਾਰਿਸ਼ ਅਜੇ ਤੋਂ ਵੀ ਜ਼ਿਆਦਾ ਹੋਇਆ ਕਰਦੀ ਸੀ, ਲੇਕਿਨ ਥੋੜੀ ਜਿਹੀ ਬਾਰਿਸ਼ ਵੀ ਸਹਿ ਨਹੀਂ ਹੁੰਦੀ।
ਹਾਂਜੀ
ਕਿਆ ਕਹਿੰਦੇ ਜੀ ਤੁਸੀਂ?
ਦੇਖੋ ਜੀ, ਪਤਾ ਕੀ ਗੱਲ ਹੈ, ਇੱਕ ਤਾਂ ਮਿਸਮੈਨੇਜਮੈਂਟ ਹੈ। ਤੁਸੀਂ ਇਹ ਦੇਖੋ ਵੀ ਕਿਤੇ ਨਾ ਕਿਤੇ ਜਿਹੜਾ ਡੈਮਾਂ ਦੇ ਨਾਲ ਪਾਣੀ ਠੱਲਿਆ ਵਾ, ਮਤਲਬ ਰੋਕਿਆ ਵਾ ਡੈਮਾਂ ਦੇ ਵਿੱਚ, ਉਹਨੂੰ ਪ੍ਰੋਪਰ ਇਹਨਾਂ ਨੇ ਪਹਿਲਾਂ ਹੀ ਇਹ ਦੇਖ ਭਾਪ ਕੇ ਉਹਨੂੰ ਕੱਢਿਆ ਨਹੀਂ ਹੈਗਾ ਵੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਇੱਕ ਕਰ ਦਈਏ।
ਹੂੰ ਹੂੰ
ਲੇਕਿਨ ਜਦੋਂ ਤੱਕ ਖਤਰੇ ਦੇ ਨਿਸ਼ਾਨ ਤੇ ਭਾਖੜਾ ਪੁੱਜ ਗਿਆ, ਉਦੋਂ ਫਿਰ ਇਹਨਾਂ ਨੇ ਇੱਕ ਲੱਖ ਪਾਣੀ ਸਤਲੁਜ ਦੇ ਵਿੱਚ ਛੱਡਤਾ।
ਹੂੰ ਹੂੰ
ਦੂਜੀ ਗੱਲ ਹੈ, ਦੇਖੋ ਪਹਿਲਾਂ ਸਮਿਆਂ ਦੇ ਵਿੱਚ ਜਿਹੜੇ ਦਰਿਆ ਹੁੰਦੇ ਸੀ ਕਿਲੋਮੀਟਰਾਂ ਦੇ ਵਿੱਚ ਹੁੰਦੇ ਸੀ, ਇਹਦੀ ਦੇਖੋ ਅੱਜ ਕਿੰਨੀ ਕੁ ਚੜਾਈ ਤੁਸੀਂ ਦੇਖਦੇ ਹੋ, ਚਾਰ ਪੰਜ ਕਿੱਲਿਆਂ ਦੇ ਵਿੱਚ ਰਹਿ ਗਿਆ।
ਹੂੰ ਘਟ ਗਿਆ ਇਹ। ਹੂੰ
ਉਹ ਦੇਖੋ ਕਿ ਸਾਰੇ ਝੂੜ ਜੰਮੇ ਵੇ ਕਿੰਨੇ ਤੱਕਰ, ਮਤਲਬ ਪਤਾ ਕਿਉਂ, ਪਹਿਲੇ ਸਮਿਆਂ ਦੇ ਵਿੱਚ ਪ੍ਰੋਪਰ ਦਰਿਆ ਚੱਲਦੇ ਸੀ, ਹੁਣ ਸੀਜ਼ਨ ਦੇ ਵਿੱਚ ਦਰਿਆ ਵਹਿਨੇ ਆ, ਕਿਤੇ ਨਾ ਕਿਤੇ ਜਿਹੜਾ ਪਾਣੀ ਰੋਕ ਕੇ ਉਹ ਨਹਿਰਾਂ ਦੇ ਵਿੱਚ ਕਨਵਰਟ ਕਰਤਾ, ਸੁੱਕੇ ਚੱਲ ਜਾਂਦੇ ਦਰਿਆ, ਬਹੁਤ ਥੋੜ੍ਹਾ ਪਾਣੀ ਚੱਲਦਾ ਏ।
ਹੂੰ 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 ਹੂੰ
ਜਿਹੜਾ ਥੋੜ੍ਹੀ ਪਾਣੀ ਚੱਲਦਾ ਸਰਕਾਰਾਂ ਧਿਆਨ ਨਹੀਂ ਦਿੰਦੀਆਂ।
ਹੂੰ
ਅੱਜ ਤਾਂ ਤੁਸੀਂ ਦੇਖ ਲਓ ਐਮ ਐਲ ਏ ਫਿਰ ਤੇ ਸਭ ਦੇ ਮਿਲਦੇ। ਸਭ ਤੋਂ ਵੱਡੀ ਗੱਲ ਤੁਹਾਡੇ ਚੈਨਲ ਦੇ ਜ਼ਰੀਏ ਕਹਿ ਦਵਾਂ, ਇੱਕ ਕੱਲ੍ਹ ਦੀ ਸ਼ਾਇਦ ਖਬਰ ਹੈ, ਤੁਹਾਨੂੰ ਵੀ ਪਤਾ ਲੱਗੀ, ਇੱਕ ਨਕੋਦਰ ਤੋਂ ਬੀਬੀ ਐਮ ਐਲ ਏ ਇੰਦਰਜੀਤ ਕੌਰ, ਉਸ ਨੇ ਮੂਰਖਤਾਈ ਦੀਆਂ ਹੱਦਾਂ ਪਾਰ ਕੀਤੀਆਂ।
ਹੂੰ
ਸਭ ਤੋਂ ਮੂਰਖ ਐਮ ਐਲ ਏ ਝਾੜੂ ਪਾਰਟੀ ਦੀ, ਆਮ ਆਦਮੀ ਪਾਰਟੀ ਦੀ, ਜਿਹੜੀ ਕੱਲ੍ਹ ਬਹੁਤ ਜ਼ਿਆਦਾ ਪੱਗ ਨੂੰ ਵੀ ਗਲਤ ਬੋਲੀ, ਉੱਥੇ ਸੇਵਾ ਕਰਨ ਵਾਲੇ ਕਿਸਾਨਾਂ ਨੂੰ ਵੀ ਗਲਤ ਬੋਲੀ, ਉਹਨਾਂ ਦੀ ਹਰੀ ਪੱਗ ਦਾ ਵੀ ਉਸ ਨੇ ਮਜ਼ਾਕ ਉਡਾਇਆ ਉਸ ਬੀਬੀ ਨੇ।
ਹੂੰ
ਸੋ ਉਸ ਨੂੰ ਵੀ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦੇ ਵੀ ਬੀਬੀ ਇੰਨਾ ਹੰਕਾਰ ਦੇ ਵਿੱਚ ਨਹੀਂ ਬੋਲੀਦਾ ਹੁੰਦਾ।
ਹੂੰ
ਜਿਹੜੀ ਤੈਨੂੰ ਸੀਟ ਤੇ ਅੱਜ ਜਿਸ ਕੁਰਸੀ ਤੇ ਤੈਨੂੰ ਲੋਕਾਂ ਨੇ ਬਿਠਾ ਲਿਆ ਨਾ, ਉਹ ਲੋਕਾਂ ਦਾ ਫਰਜ਼ ਬਣਦਾ, ਸੰਗਤ ਦਾ ਫਰਜ਼ ਬਣਦਾ, ਉਹ ਤੁਹਾਨੂੰ ਪੁੱਛ ਸਕਦੀ ਵੀ ਹਾਂ ਜੀ ਤੁਸੀਂ ਇਹ ਪਹਿਲਾਂ ਕਿਉਂ ਨਹੀਂ ਕੀਤਾ ਕੰਮ।
ਹੂੰ ਹੂੰ
ਬੀਬੀ ਕਹਿੰਦੀ ਅਸੀਂ ਹੁਣ ਬੰਨ ਬੰਨਤਾ, ਅਸੀਂ ਇਹ ਕਰਤਾ, ਜੇਬੀਸੀ ਲਾਤੀ, ਇਹ ਕੀ ਗੱਲ ਹੈ?
ਹੂੰ
ਜੇਬੀਸੀ ਤੇ ਇੱਥੇ ਲੋਕਾਂ ਨੇ ਬੰਨਤਾ, ਫਿਰ ਦੱਸੋ ਕੀ ਦਸੀਏ?
ਹੂੰ
ਪੰਜਾਬ ਦੇ ਵਿੱਚ ਜੇ ਲੋਕਾਂ ਨੇ ਪਚਾਨਵੇਂ ਪਰਸੈਂਟ ਕੰਮ ਕੀਤਾ, ਸਰਕਾਰ ਨੇ ਪੰਜ ਪਰਸੈਂਟ ਦਸ ਪਰਸੈਂਟ ਕੰਮ ਕੀਤਾ, ਫਿਰ ਤੁਸੀਂ ਇਹ ਦੱਸੋ, ਅਸੀਂ ਤਾਂ ਕਹਿੰਦੇ ਨਹੀਂ ਵੀ ਹੈਗੇ ਤੁਹਾਨੂੰ।
ਹੂੰ ਹੂੰ
ਲੇਕਿਨ ਉਹ ਬੀਬੀ ਇੰਨੀ ਕੱਲ੍ਹ ਗਲਤ ਬੋਲੀ ਸੇਵਾਦਾਰਾਂ ਨੂੰ, ਉੱਥੇ ਕਿਸਾਨਾਂ ਨੂੰ ਗਲਤ ਬੋਲੀ, ਮੂੰਹ ਚੱਕ ਕੇ ਆ ਜਾਂਦੇ ਪੁੱਛਦੇ ਆ ਮੈਥੋਂ, ਮੈਂ ਜੇਬੀਸੀ ਲਾਈ, ਮੈਂ ਇਹ ਕੀਤਾ ਵਾ।
ਹੂੰ
ਮ- ਜੇ ਮਤਲਬ ਹੁੰਦੀ, ਜੇ ਅਸੀਂ ਤਾਂ ਇਹ ਕਹਿੰਦੇ ਵੀ ਆਉਂਦੇ ਸਮੇਂ 'ਚ ਦੇਖਾਂਗੇ ਉਸ ਬੀਬੀ ਨੂੰ, ਚਾਹੇ ਸਾਨੂੰ ਦੀਪੜ ਵੀ ਮਾਰਨੀ ਪਵੇ, ਸਵਾਲ ਜਵਾਬ ਜ਼ਰੂਰ ਕਰਾਂਗੇ, ਉਸ ਤੋਂ ਪੁੱਛਾਂਗੇ, ਮਾਫੀ ਮੰਗਾਵਾਂਗੇ, ਕਿਉਂਕਿ ਉਹਨੇ ਸਾਡੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਹੈ। ਅਸੀਂ ਪ੍ਰੋਪਰ ਇਸ ਆਮ ਆਦਮੀ ਪਾਰਟੀ ਦਾ ਹੀ ਬਾਈਕਾਟ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਜੇ ਅਸੀਂ ਸਵਾਲ ਜਵਾਬ ਕਰਨਾ ਚਾਹੀਏ ਤਾਂ ਅਸੀਂ ਇਹਨਾਂ ਦੇ ਹਰ ਇੱਕ ਐਮਐਲਏ ਨਾਲ ਬੈਠ ਕੇ ਗੱਲ ਕਰ ਸਕਦੇ ਹਾਂ ਵੀ ਸਰਕਾਰ ਦਾ ਵੱਡਾ ਫੇਲੀਅਰ ਹੋਇਆ ਏ।
ਹੂੰ ਅੱਛਾ, ਇੱਕ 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 ਖਾਸ ਗੱਲ ਹੈ ਕਿ ਤੁਹਾਡਾ ਕਹਿਣਾ ਕਿ ਡੈਮ ਜਿਹੜੇ ਹੈ ਉਹਨਾਂ ਨੂੰ ਅ, ਜੇ ਉਹਨਾਂ ਦੀ ਗਿਣਤੀ ਘੱਟ ਹੋਵੇ ਜਾਂ ਡੈਮ ਜਿਹੜੇ ਹੈ ਸਾਰਾ ਸਾਲ ਖੁੱਲੇ ਰਹਿਣ, ਪਾਣੀ ਚੱਲਦਾ ਰਹੇ ਤਾਂ ਬਚਾਅ ਹੋ ਸਕਦਾ ਹੈ।
ਸਰਕਾਰਾਂ ਸਮੇਂ ਤੋਂ ਪਹਿਲਾਂ ਨਹੀਂ ਜਾਗਦੀਆਂ। ਹਾਂਜੀ ਹਾਂਜੀ ਹਾਂਜੀ। ਨਹੀਂ, ਜਦੋਂ ਦੇਖੋ ਜੀ ਬਰਸਾਤ ਦਾ ਮਹੀਨਾ ਆ ਗਿਆ, ਸਾਉਣ ਦਾ ਮਹੀਨਾ, ਮਤਲਬ ਬਰਸਾਤ ਮੇਨ ਮੰਨੀ ਜਾਂਦਾ, ਉਦੋਂ ਇਹਨਾਂ ਨੂੰ ਪਾਣੀ ਛੱਡਣਾ ਚਾਹੀਦਾ ਡੈਮਾਂ ਤੇ, ਲੇਕਿਨ ਇਹਨਾਂ ਨੇ ਪਾਣੀ ਡੈਮਾਂ ਚੋਂ ਛੱਡਿਆ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਮਤਲਬ ਇਹਨਾਂ ਨੂੰ ਇਹ ਸੀ ਵੀ ਬਰਸਾਤ ਹੋਣੀ ਨਹੀਂ, ਅਸੀਂ ਕੰਟਰੋਲ ਕਰਕੇ ਰੱਖੀਏ ਪਾਣੀ।
ਲਓ ਜੀ, ਇਸ ਗੱਲ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਜੀ ਕਿ ਪਾਣੀ ਦਾ ਵਹਾਅ ਜਿਹੜਾ ਹੈ ਡੈਮਾਂ ਦੇ ਰਾਹੀਂ ਰੋਕਿਆ ਜਾਂਦਾ ਤੇ ਔਰ ਬਰਸਾਤ ਦੇ ਆਉਣ ਤੋਂ ਪਹਿਲਾਂ ਕੁਝ ਚਿਰ ਪਹਿਲਾਂ ਇਸ ਨੂੰ ਪਾਣੀ ਨੂੰ ਛੱਡ ਦੇਣਾ ਚਾਹੀਦਾ ਜੀ। ਇਹ ਅਕਸਰ ਪੰਜਾਬੀ ਇਹ ਗੱਲ ਕਰਦੇ ਵਿਖਾਈ ਦਿੰਦੇ ਨੇ ਜੀ। ਹਾਂਜੀ, ਤੁਸੀਂ ਕੀ ਕਹਿੰਦੇ ਹੋ ਜੀ ਕਿ ਇਹ ਪਾਣੀ ਦੇ ਬਾਰੇ ਕੀ ਕਹਿੰਦੇ ਹੋ ਜੀ?
ਸਰ, ਇਹ ਸਭ ਤੋਂ ਤਾਂ ਜਿਹੜਾ ਫੇਲੀਅਰ ਆ, ਇਹ ਸਰਕਾਰਾਂ ਦਾ ਹੀ ਫੇਲੀਅਰ ਹੈ ਜੀ।
ਹੂੰ
ਜਾਂ ਸਾਨੂੰ ਪਤਾ ਇਹ ਜਿਹੜਾ ਨਾ ਜਿਹੜਾ ਇਹ ਢਾਹ ਲੱਗੀ ਹੈ, ਮੈਂ ਤੁਹਾਨੂੰ ਇਹ ਢਾਹ ਦੀ ਗੱਲ ਕਰਦਾ, ਇਹ ਢਾਹ ਉੱਨੀ ਸੌ ਅਠੱਤਰ ਦੇ ਵਿੱਚ ਮਾਲੇ ਵਾਲ ਹੜ੍ਹਿਆ ਸੀ ਜੀ, ਇੱਥੋਂ ਢਾਹ ਲੱਗੀ ਸੀ।
ਹੂੰ
ਉਸ ਤੋਂ ਬਾਅਦ ਆ ਹੁਣ ਪਿਛਲੇ ਸਾਲਾਂ ਦੇ ਵਿੱਚ ਦੋ ਹਜ਼ਾਰ ਤੇਈ ਚ ਵੀ ਇਹ ਢਾਹ ਲੱਗੀ ਆ, ਦੋ ਹਜ਼ਾਰ ਉੱਨੀ ਚ ਵੀ ਢਾਹ ਲੱਗੀ ਆ। ਤਾਂ ਜੇ ਸਾਨੂੰ ਪਤਾ ਵੀ ਇੱਥੋਂ ਢਾਹ ਹਰ ਸਾਲ ਲੱਗਦੀ ਆ, ਇਹ ਪੁਖਤਾ ਪ੍ਰਬੰਧ ਸਰਕਾਰਾਂ ਨੂੰ ਪਹਿਲਾਂ ਕਰਨੇ ਚਾਹੀਦੇ ਆ।
ਹੂੰ ਹੂੰ ਲਓ ਜੀ, ਦੇਖੋ ਵੱਖੋ ਵੱਖਰੇ ਅ, ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਇੱਕ ਗੱਲ ਬਿਲਕੁਲ ਸਹੀ ਹੈ ਕਿ ਸੰਗਤ ਇੱਥੇ ਹੁਮ ਹਮਾ ਕੇ ਪਹੁੰਚੀ ਹੋਈ ਹੈ ਜੀ। ਇੱਕ ਵਾਰੀ ਫੇਰ ਇੱਥੇ ਕੈਮਰਾ ਪਾ ਦਿਓ ਜੀ, ਸਾਰੇ ਪਾਸੇ ਦਿਖਾ ਦਿਓ ਜੀ। ਔਰ ਲੋਕਾਂ ਦਾ ਜੌ ਜਲਾਲ, ਲੋਕਾਂ ਦਾ ਜਜ਼ਬਾ ਜਿਹੜਾ ਹੈ ਔਰ ਬੜਾ ਵੱਡਾ ਹੈ, ਔਰ ਲੋਕਾਂ ਨੇ, ਸੰਗਤ ਨੇ ਜਿਸ ਤਰੀਕੇ ਦੇ ਨਾਲ ਇੱਥੇ ਕੰਮ ਕੀਤਾ ਨਾ ਜੀ, ਉਹ ਕਾਬਲੇ ਤਾਰੀਫ ਹੈ ਜੀ। ਔਰ ਦੌਦਪੁਰ ਅ, ਬੰਨ ਕਹਿੰਦੇ ਜੀ ਇਸ ਨੂੰ, ਬੇਲੇ ਦੇ ਨਾਲ ਹੀ ਹੈ ਜੀ ਇਹ, ਬਿਲਕੁਲ ਪੰਜ ਸੱਤ ਕਿਲੋਮੀਟਰ ਦੂਰ ਹੈਗਾ ਇਹ, ਜਿੱਥੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਔਰ ਪੰਜਾਬ ਭਰ ਦੇ ਵਿੱਚ ਇਸ ਬੰਨ ਦੇ ਉੱਤੇ ਜਿਹੜੀ ਸੰਗਤ ਕੰਮ ਕਰ ਰਹੀ ਹੈ, ਉਹਨਾਂ ਦੇ ਹੌਸਲੇ ਦੀ, ਉਹਨਾਂ ਦੀ ਹਿੰਮਤ ਦੀ, ਉਹਨਾਂ ਦੀ ਦਲੇਰੀ ਦੀ ਔਰ ਉਹਨਾਂ ਦਾ ਜਿਹੜਾ ਜਜ਼ਬਾ ਹੈ ਉਸ ਦੀ ਪੂਰੇ ਪੰਜਾਬ ਦੇ ਵਿੱਚ ਉਸ ਦਾ ਜ਼ਿਕਰ ਹੋ ਰਿਹਾ ਜੀ। ਧੰਨਵਾਦ, ਸ਼ੁਕਰੀਆ। ਵੀਡੀਓ ਇਸ ਤਰ੍ਹਾਂ ਹੀ ਆਉਂਦੇ ਰਹਿਣਗੇ, ਤੁਹਾਡੇ ਸਨਮੁਖ ਕਰਦੇ ਰਹਾਂਗੇ।